ਮੇਰੇ ਬਾਹਰ 'ਚ ਜਾ ਕੇ ਹਾਕਾਂ ਮਾਰੀਆਂ ਨੇ ਮੁੰਡੇ ਨੇ, ਜਿਹੜਾ ਪਿੰਡ ਦਾ ਮੁੰਡਾ ਗਾ, ਉਹਨੇ ਇਹ ਗੱਲ ਕਹੀ ਆ, ਵੀਰੇ ਆ ਜਾ ਬਾਹਰ ਆਈ, ਵੀਰੇ ਆਈ। ਉਹ ਮੇਰਾ ਮੁੰਡਾ ਅੰਦਰੋਂ ਨਿਕਲ ਰਿਹਾ ਸੀ, ਕੱਖ ਵੱਢਣ ਜਾਂਦਾ ਖੇਤ ਨੂੰ।
ਗੜਾਸਾ ਮਾਰਿਆ ਬੇ- ਬੇਟੇ ਦੇ, ਅ, ਲ- ਪਿੰਜਣੀ ਵੱਢਤੀ ਸਾਰੀ। ਹਾਂ, ਕੰਡੀਸ਼ਨ ਵੈਸੇ ਮੈਂ ਉਹਨੂੰ ਐਡਮਿਟ ਕੀਤਾ ਹੋਇਆ, ਦੇਖਦਾ ਜਾ ਕੇ ਮੈਂ ਵੀ, ਮੈਂ ਹਜੇ ਗਿਆ ਨਹੀਂ।
ਮੈਂ ਬਾਹਰ ਆਈ ਗਲੀ 'ਚ, ਜਦੋਂ ਮੈਂ ਗਲੀ 'ਚ ਆਈ, ਮੁੰਡਾ ਮੇਰਾ ਇੱਥੇ ਆ ਗਲੀ ਦੀ ਨੁੱਕਰ ਤੇ ਢਾਇਆ ਹੋਇਆ ਸੀ। ਹੋਰ ਆਪਾਂ ਨੂੰ ਕੋਈ ਪਤਾ ਨਹੀਂ ਵੀ ਕੀ- ਉਹਦੀ ਲੱਤ ਵੱਢੀ ਪਈ ਸੀ, ਗੰਡਾਸੇ ਤੇ ਗੰਡਾਸਾ ਚੱਲਦਾ ਸੀ।
ਜੇ ਉਹਦੇ ਮਨ 'ਚ ਕੋਈ ਵਿਚਾਰ ਹੁੰਦਾ ਫਿਰ ਉਹਦੇ ਘਰੋਂ ਨਾ ਹੀ ਨਾ ਉਹਦੇ ਨਾਲ ਕਿਉਂ ਹੁੰਦਾ ਹੈ? ਉਹ ਨਾਰਮਲ ਇੱਥੇ ਆ ਕੇ ਆਇਆ, ਇੱਥੇ ਆ ਕੇ ਉਹਨੇ ਢਾਹ ਲਿਆ।
ਤੋਂ ਜਦੋਂ ਉਹਨਾਂ ਨੇ ਦੁਬਾਰੇ ਸਿੱਧਾ ਲੰਘੇ, ਦੁਬਾਰਾ ਫਿਰ ਉਹਨਾਂ ਨੇ ਪੂਰੀ ਤੇਜ਼ ਗੱਡੀ ਭਜਾ ਕੇ ਘੱਟੋ ਘੱਟ ਸੌ ਦੀ ਸਪੀਡ ਹੋਣੀ, ਉਹ ਸਿੱਧੀ ਲੈ ਕੇ ਗਏ ਨੇ ਜੀ। ਫਿਰ ਉਧਰੋਂ ਜਦੋਂ ਫੇਰ ਆਏ, ਇੱਥੇ ਸਰਦਾਰ ਸਤਨਾਮ ਸਿੰਘ ਸੀ, ਸਨ of Dayal Singh ji ਖੜੇ ਨੇ ਉਰੇ। ਜਦੋਂ ਅੰਦਰੋਂ ਬੁਲਾ ਕੇ ਲਿਆ, ਜਿਹੜਾ ਉਹਨਾਂ ਨਾਲ ਮ- ਕਾਲਾ ਸਿੰਘ ਦੇ ਨਾਲ ਦੂਜਾ ਵਿਅਕਤੀ ਸੀ, ਹੋਰ ਮੁੰਡਾ ਜੀ, ਉਹਨਾਂ ਨੇ ਥੱਲੇ ਬੈਠ ਕੇ ਉਹਦੀ ਬਾਂਹ ਜਦੋਂ ਫੜੀ, ਉਹਨੂੰ ਥੱਲੇ ਸਿੱਟ ਲਿਆ ਜੀ। ਉਹ ਮੁੰਡੇ ਦੇ ਉੱਪਰ, ਹਰਪ੍ਰੀਤ ਸਿੰਘ ਦੇ ਉੱਪਰ ਉਹਨਾਂ ਨੇ ਹਮਲਾ ਕੀਤਾ ਜਦੋਂ ਜੀ, ਆਹ ਲੱਤ ਦੇ ਉੱਤੇ ਉਹਨਾਂ ਦੀ ਪਿੰਜਣੀ ਵੱਢ ਦਿੱਤੀ ਸਾਰੀ।
ਗੁੰ/ਡਾ/ਗਰਦੀ ਦਾ ਨੰਗਾ ਨਾਚ ਦੇਖਿਆ ਗਿਆ। ਹਮਲਾਵਰ ਨੌਜਵਾਨ ਨੇ ਬਾਹਰੋਂ ਤਿੰਨ ਬਦਮਾਸ਼ ਬੁਲਾ ਕੇ ਪਿੰਡ ਦੇ ਹੀ ਨੌਜਵਾਨ ਦੇ ਉੱਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ। ਗੋਲੀਆਂ ਵੀ ਚੱਲੀਆਂ ਨੇ। ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈ ਹੈ। ਤੇਜ਼ਧਾਰ ਗੰਡਾਸੇ ਦੇ ਨਾਲ ਪੀੜਤ ਨੌਜਵਾਨ ਦੇ ਲੱਤ ਦੇ ਉੱਤੇ ਹਮਲੇ ਕੀਤੇ ਗਏ। ਕ- ਕੰਧਾਂ ਦੇ ਉੱਤੇ ਕਈ ਗੋਲੀਆਂ ਦੇ ਨਿਸ਼ਾਨ ਦੇਖੇ ਜਾ ਰਹੇ ਨੇ। ਕਈ ਲੋਕਾਂ ਦੇ ਉੱਤੇ ਗੱਡੀ ਵੀ ਚੜਾ ਦਿੱਤੀ ਗਈ ਹੈ। ਉੱਥੇ ਹੀ ਮਾਂ ਦੇ ਸਾਹਮਣੇ ਉਸਦੇ ਪੁੱਤਰ ਦੇ ਅ, ਤੇਜ਼ਧਾਰ ਹਥਿਆਰਾਂ ਦੇ ਨਾਲ ਵਾਰ ਕੀਤੇ ਗਏ ਨੇ। ਮਾਂ ਨੇ ਆਪਣੇ ਪੁੱਤ ਨੂੰ ਬਚਾਉਣ ਦੇ ਲਈ ਹਮਲਾਵਰਾਂ ਦੀ ਗੱਡੀ ਦੇ ਉੱਤੇ ਇੱਟਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ। ਦੋਨੇ ਪਾਸੇ ਤੋਂ ਇੱਟਾਂ ਰੋੜੇ ਬਰਸਦੇ ਨੇ। ਸਵੇਰੇ ਸਵੇਰੇ ਗ- ਗੁੰਡਾਗਰਦੀ ਦੇਖੀ ਗਈ, ਗੁੰਡਾਗਰਦੀ ਦਾ ਇਹ ਨੰਗਾ ਨਾਚ ਦੇਖਿਆ ਗਿਆ। ਪੁਲਿਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ ਤੇ ਨਾਲ ਹੀ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ ਕਿ ਆਖਿਰਕਾਰ ਕਿੱਥੋਂ ਇਹ ਮੁੰਡੇ ਆਉਂਦੇ ਨੇ, ਕਿੱਥੋਂ ਇਹ ਨੌਜਵਾਨ ਆਉਂਦੇ ਨੇ ਕਿ ਹਮਲਾਵਰ ਅ, ਇਸ ਤਰੀਕੇ ਦੇ ਨਾਲ ਵਰਤਾਵ ਕਰਦੇ ਨੇ, ਗੋਲੀਆਂ ਚਲਾਉਂਦੇ ਨੇ। ਤੇਜ਼ਧਾਰ ਹਥਿਆਰ ਉਹਨਾਂ ਦੇ ਹੱਥਾਂ ਦੇ ਵਿੱਚ ਸੀ ਤੇ ਸੀਸੀਟੀਵੀ ਕੈਮਰੇ ਦੇ ਵਿੱਚ ਸਾਰੀ ਘਟਨਾ ਕੈਦ ਹੋ ਗਈ ਹੋਵੇਗੀ। ਤਾਂ ਜਾਂਚ ਅ, ਜਾਰੀ ਹੈ ਪੁਲਿਸ ਦੀ, ਖੰਗਾਲੇ ਜਾ ਰਹੇ ਨੇ ਸੀਸੀਟੀਵੀ ਕੈਮਰੇ ਤੇ ਆਖਿਰਕਾਰ ਅ, ਕੀ ਅੱਗੇ ਕਾਰਵਾਈ ਹੁੰਦੀ ਹੈ, ਇਹ ਵੀ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗੇ।
ਪਰਮਜੀਤ ਕੌਰ ਜੀ। ਜੀ ਮੇਰੇ ਮੈਂ ਤਾਂ ਮੱਝਾਂ ਬੰਨੀ ਬੜੀ ਹੋਈ ਸੀ ਜੀ। ਮੇਰੇ ਬਾਹਰ 'ਚ ਜਾ ਕੇ ਹਾਕਾਂ ਮਾਰੀਆਂ ਨੇ ਮੁੰਡੇ ਨੇ, ਜਿਹੜਾ ਪਿੰਡ ਦਾ ਮੁੰਡਾ ਗਾ, ਉਹਨੇ ਇਹ ਗੱਲ ਕਹੀ ਆ, ਵੀਰੇ ਆ ਜਾ ਬਾਹਰ ਆਈ, ਵੀਰੇ ਆਈ। ਉਹ ਮੇਰਾ ਮੁੰਡਾ ਅੰਦਰੋਂ ਨਿਕਲ ਰਿਹਾ ਸੀ, ਕੱਖ ਵੱਢਣ ਜਾਂਦਾ ਖੇਤ ਨੂੰ ਜੀ, ਠੀਕ ਹੈ ਨਾ। ਜਦੋਂ ਮੇਰਾ ਮੁੰਡਾ ਬਾਹਰ ਨਿਕਲ ਰਿਹਾ, ਪਰਨਾ ਬੰਨ੍ਹਦਾ ਬੰਨ੍ਹਦਾ, ਉਹਦਾ ਸਿਰ ਬੰਨ੍ਹਦਾ ਬੰਨ੍ਹਦਾ ਆਇਆ, ਕੱਪੜਾ ਬੰਨ੍ਹਦਾ ਉਹਦੇ ਤੇ। ਉਹਨੂੰ ਕਹਿੰਦਾ, ਉਹਨੂੰ ਮੋਢੇ ਤੇ ਹੱਥ ਪਾ ਕੇ ਲੈ ਕੇ ਆਇਆ, ਵੀਰੇ ਆ ਜਾ, ਉਹ ਅਲੀ ਨਾਲ ਗੱਲ ਕਰਨੀ ਆ। ਮੈਨੂੰ ਇੰਨੀ ਸੁਣੀ ਆ। ਮੈਂ ਉੱਥੇ ਝਾੜੂ ਸਿੱਟ ਕੇ, ਡੰਡਾ ਸਿੱਟ ਕੇ ਆਪਦਾ ਡੰਗਰਾਂ ਥੱਲੇ ਸੰਭਰਦੀ ਸੀ। ਮੈਂ ਬਾਹਰ ਆਈ ਗਲੀ 'ਚ, ਜਦੋਂ ਮੈਂ ਗਲੀ 'ਚ ਆਈ, ਮੁੰਡਾ ਮੇਰਾ ਇੱਥੇ ਆ ਗਲੀ ਦੀ ਨੁੱਕਰ ਤੇ ਢਾਇਆ ਹੋਇਆ ਸੀ।
ਹੋਰ ਆਪਾਂ ਨੂੰ ਕੋਈ ਪਤਾ ਨਹੀਂ ਵੀ ਕੀ। ਉਹਦੀ ਲੱਤ ਵੱਢੀ ਪਈ ਸੀ, ਗੰਡਾਸੇ ਤੇ ਗੰਡਾਸਾ ਚੱਲਦਾ ਸੀਗਾ। ਇਹ ਗੱਲ ਹੋਈ ਆ ਜੀ। ਹੁਣ ਆਪ- ਜਦੋਂ ਮੈਂ ਇੱਥੇ ਭੱਜੀ ਆਈ, ਮੈਂ ਪਿੱਛੇ ਮੇਰੇ ਗੁਆਂਢਣ ਨਿਕਲਿਆ, ਫਿਰ ਮੈਂ ਉਹਨੂੰ ਹਾਕਾਂ ਮਾਰੀਆਂ, ਪਿੱਛੇ ਸਾਡੇ ਹਾਕਾਂ ਮਾਰਦੇ ਵੀ ਅੰਦਰੋਂ ਬਾਹਰ ਨਿਕਲੇ ਆਉਣਗੇ। ਪਿੰਡ ਦਾ ਇੱਕ ਮੈਂਬਰ ਆ ਜੀ, ਤਿੰਨ ਬਾਹਰਲੇ ਨੇ। ਤਿੰਨ ਗੱਡੀ ਚੋਂ ਬਾਹਰ ਨਿਕਲੇ, ਚੌਥਾ ਗੱਡੀ ਚਲਾ ਰਿਹਾ ਸੀ, ਕਦੇ ਇੱਧਰ ਨੂੰ ਲਿਜਾਂਦਾ ਸੀ, ਕਦੇ ਇੱਧਰ ਨੂੰ ਲਿਜਾਂਦਾ ਸੀ। ਆਹ ਦੇਖ ਲਓ, ਅ, ਸ਼ੀਸ਼ੇ ਦੇ ਵਿੱਚ ਪਹਿਲੀ ਇੱਟ ਮੈਂ ਮਾਰੀ ਹੈ ਗੱਡੀ ਦੇ ਵਿੱਚ। ਗੋਲੀਆਂ ਰੈਫ ਚੱਲੇ ਨੇ, ਉਹ ਦੇਖੋ ਸਾਹਮਣੇ ਫਾਇਰ ਹੋਏ ਹੋਏ ਨੇ। ਇੱਥੇ ਖੜਾ ਕਰਦਾ ਸੀ ਪੌਂਕੇ ਤੇ।
ਪਹੁੰਚ ਗਏ ਮੌਕੇ ਤੇ?
ਆ ਦੋ ਬੰਦੇ ਆਏ ਸੀ ਜੀ, ਇੱਕ ਪਹਿਲਾਂ ਤਾਂ ਇੱਕ ਆਇਆ, ਫਿਰ ਦੂਸਰਾ ਆ ਗਿਆ। ਹੁਣ ਆਪਾਂ ਨੂੰ ਪਤਾ ਨਹੀਂ ਵੀ ਇਹ ਉਰੇ ਦੇ ਨਾਕੇ ਵਾਲੇ ਨੇ ਭਗਵੰਤ ਮਾਨ ਦੇ, ਕੌਣ ਨੇ ਕੌਣ ਨਹੀਂ। ਸਾਡੀ ਪੁਲਿਸ ਦੇ ਰਪਟ ਹੋਈ ਨਹੀਂ। ਹਾਂਜੀ।
ਨਾਮ ਹੈ ਜੀ?
ਮੈਂ ਤਰਸੇਮ ਸਿੰਘ।
ਤਰਸੇਮ ਜੀ, ਕੀ ਹੋਇਆ ਸੀ? ਪੂਰੀ ਵਾਰਦਾਤ ਕੀ ਹੋਈ ਹੈ?
ਦੇਖੋ ਜੀ, ਮੈਂ ਆਇਆ ਕਿ ਨਾ ਡਿਊਟੀ ਤੋਂ, ਅੱਠ ਵਜੇ ਮੇਰੀ ਡਿਊਟੀ ਖਤਮ ਹੋਈ ਹੈ, ਇਹ ਵਾਕਾ ਹੈਗਾ ਪੌਣੇ ਅੱਠ ਦਾ।
ਅੱਛਾ ਜੀ। ਅੱਛਾ ਜੀ।
ਤੇ ਮੈਨੂੰ ਤਾਂ ਇੱਥੇ ਆ ਕੇ ਮੈਂ ਜਦੋਂ ਖੜਾ, ਮੈਂ ਕਿਹਾ ਇੱਥੇ ਇਕੱਠ ਜਾ ਕੇ ਕਿਹੜੀ ਗੱਲੋਂ ਹੋਇਆ? ਮੈਨੂੰ ਬਾਅਦ ਚ ਲੱਗਾ, ਕਹਿੰਦਾ ਤੇਰੇ ਤੇਰੇ ਬੇਟੇ ਦੇ ਇਸ ਤਰ੍ਹਾਂ ਕਰਕੇ ਘਰੋਂ ਉਠਾ ਕੇ ਲਿਆਇਆ ਬੰਦਾ। ਜੇ ਉਹਦੇ ਮਨ 'ਚ ਕੋਈ ਵਿਚਾਰ ਹੁੰਦਾ ਫਿਰ ਉਹਦੇ ਘਰੋਂ ਨਾ ਹੀ ਨਾ ਉਹਦੇ ਨਾਲ ਕਿਉਂ ਹੁੰਦਾ ਹੈ? ਉਹ ਨਾਰਮਲ ਇੱਥੇ ਆ ਕੇ ਆਇਆ, ਇੱਥੇ ਆ ਕੇ ਉਹਨੇ ਢਾਹ ਲਿਆ ਗੜਾਸਿਆਂ ਨਾਲ ਤੇ ਫਾਇਰ ਕੀਤੇ
ਤੁਹਾਡੇ ਬੇਟੇ ਦੇ?
ਬੇਟੇ ਦੇ।
ਅੱਛਾ, ਕੀ ਰੌਲਾ ਕੀ ਹੈ, ਕਾਰਨ ਕੀ ਹੈ?
ਰੌਲਾ ਰੌਲਾ ਤਾਂ ਅਹ, ਹੈ ਹੀ ਨਹੀਂ ਕੋਈ।
ਹਾਂਜੀ।
ਇਹਨਾਂ ਦੇ ਇਹਨੇ ਅਹ, ਇਹਨਾਂ ਨੂੰ ਪਤਾ ਹੋਊਗਾ ਵੀ ਕੀ ਰੌਲਾ ਹੈ। ਸਾਡ ਬੰਦੇ ਇੱਕ ਤਾਂ ਬੰਦਾ ਪਿੰਡ ਦੀ ਹੈ, ਬਾਕੀ ਬੰਦੇ ਬਾਹਰੋਂ ਨੇ।
ਕੌਣ ਸੀ ਉਹ ਬੰਦੇ, ਕੌਣ ਸੀਗੇ? ਕੀ ਨਾਮ ਹੈ ਪਿੰਡ ਦੇ ਬੰਦੇ ਦਾ?
ਪਿੰਡ ਦੇ ਨਾਲ ਕਾਲਾ ਕਾਲਾ ਕਹਿੰਦੇ ਅਸੀਂ।
ਅੱਛਾ, ਕੀ ਗੋਲੀ ਵੀ ਮਾਰੀ ਉਹਨਾਂ ਨੇ?
ਭੁੱਲ ਗੋਲੀ ਚਲਾਈ ਹੈ ਜੀ, ਆ ਸਾਹਮਣੇ ਗੋਲੀ ਦੇ ਨਿਸ਼ਾਨ ਨੇ।
ਅੱਛਾ। ਅੱਛਾ, ਤੇ ਗੰਡਾਸੇ ਵੀ ਮਾਰੇ ਨੇ?
ਗੜਾਸਾ ਮਾਰਿਆ ਬੇ- ਬੇਟੇ ਦੇ, ਅ, ਲ- ਪਿੰਜਰੀ ਵੜਤੀ ਸਾਰੀ।
ਅੱਛਾ ਜੀ।
ਹਾਂ।
ਹੁਣ ਕਿੱਦਾਂ ਦੀ ਪੋਜੀਸ਼ਨ ਆ ਉਹਦੀ?
ਕੰਡੀਸ਼ਨ ਮੈਂ ਉਹਨੂੰ ਐਡਮਿਟ ਕੀਤਾ ਹੋਇਆ, ਦੇਖਦਾ ਜਾ ਕੇ ਮੈਂ ਵੀ, ਮੈਂ ਹਜੇ ਗਿਆ ਨਹੀਂ।
ਹੁਣ ਪੁਲਿਸ ਪਹੁੰਚ ਗਈ ਮੌਕੇ ਤੇ, ਆ ਗਈ ਹੈ?
ਮੌਕੇ ਤੇ ਕਹਿੰਦੇ ਨੇ ਬਿਆਨ ਲੈਣ ਗਏ ਨੇ।
ਅੱਛਾ ਜੀ।
ਹਾਂਜੀ।
ਠੀਕ।
ਸਰੇਆਮ ਗੁੰ/ਡਾ/ਗਰਦੀ ਹੋ ਰਹੀ ਹੈ। ਇਹ ਬੰਦੇ, ਇਹ ਇੱਕ ਨਾ ਬੰਦੇ ਨ- ਗੋਲੀਆਂ ਨਸ਼ੇ ਵੇਚਦੇ ਨੇ ਤੇ ਬਹੁਤ ਜ਼ਿਆਦਾ ਪਿੰਡ ਦੇ ਵਿੱਚ ਬਹੁਤ ਗੰਦ ਪੈ ਰਿਹਾ ਸਾਡੇ।
ਤੁਹਾਡਾ ਬੇਟਾ ਕੀ ਕੰਮ ਕਰਦਾ ਜੀ?
ਮੇਰਾ ਬੇਟਾ ਜੀ ਮੈਡੀਕਲ ਦੇ ਮੈਡੀਕਲ ਦੀ ਦੁਕਾਨ ਤੇ ਲੱਗਿਆ ਹੋਇਆ।
ਅੱਛਾ, ਤੁਸੀਂ ਕੀ ਕੰਮ ਕਰਦੇ ਹੋ?
ਨਿਊ ਗਣੇਸ਼ ਦੇ। ਮੈਂ ਜੀ ਪੇਪਰ ਮਿਲ 'ਚ ਲੱਗਿਆ ਹੋਇਆ ਸੁਨਾਮ।
ਠੀਕ ਹੈ। ਨਾਮ ਹੈ ਜੀ?
ਭਾਈ ਜਗਪ੍ਰੀਤ ਸਿੰਘ ਜੀ।
ਕੀ ਹੋਇਆ ਸੀ? ਤੁਸੀਂ ਮੌਕੇ ਤੇ ਸੀ, ਕੀ ਦੇਖਿਆ ਸੀ?
ਹਾਂਜੀ ਵੀਰ ਜੀ, ਮੈਂ ਇੱਧਰੋਂ ਡਾਲੀ ਲੈ ਕੇ ਆ ਰਿਹਾ ਸੀਗਾ ਤੇ ਜੋ ਦੂਜੀ ਮੰਡੀਰ ਸੀਗੀ, ਦੂਜਾ ਧੜਾ ਸੀ ਲੜਾਈ ਵਾਲਾ, ਚਾਰ ਨੌਜਵਾਨ, ਇੱਕ ਪਿੰਡ ਦਾ ਨੌਜਵਾਨ ਸੀ, ਤਿੰਨ ਬਾਹਰੋਂ ਸੀਗੇ ਜੀ।
ਅੱਛਾ ਜੀ।
ਤੇ ਉਹ ਇੱਥੇ ਖੜ ਕੇ ਬਾਥਰੂਮ ਕਰ ਰਿਹਾ ਸੀ ਆ ਕਾਲਜ ਦੇ ਉੱਪਰ, ਤੇ ਇਹਨਾਂ ਦਾ ਮੁੰਡਾ ਬਾਹਰ ਨਿਕਲਿਆ ਗਗਨਦੀਪ ਸਿੰਘ, ਕਹਿੰਦੇ ਵੀ ਇੱਥੇ ਬਾਥਰੂਮ ਨਾ ਕਰ, ਵੀ ਇਹ ਸਾਡੇ ਸਾਹਮਣੇ ਘਰ ਹੈਗਾ ਜੀ। ਉਹ ਜਦੋਂ ਹਟਾਉਣ ਲੱਗੇ, ਉਹਨਾਂ ਨੇ ਅੰਦਰੋਂ ਗੰਡਾਸੀ ਕੱਢ ਲਈ ਜੀ। ਪੈਪ ਸੀ ਉਹਨਾਂ ਕੋਲ ਵੱਡਾ, ਟੋਕੇ ਵਾਲੀ ਮਸ਼ੀਨ ਦਾ ਦਾਅ ਫਿੱਟ ਕੀਤਾ ਹੋਇਆ ਸੀਗਾ ਜੀ ਲੋਹੇ ਦੇ ਪਾਈਪ ਦੇ ਉੱਪਰ। ਤੇ ਜੋ ਉਹਨਾਂ ਸਰਦਾਰ ਤਰਸੇਮ ਸਿੰਘ ਜੀ ਦੇ ਸੁਪੁੱਤਰ ਕਾਕਾ ਹਰਪ੍ਰੀਤ ਸਿੰਘ ਨੂੰ ਉਹ ਅੰਦਰੋਂ ਬੁਲਾ ਕੇ ਲਿਆਏ ਨੇ ਜੀ। ਮੈਂ ਇੱਥੇ ਖੜਾ ਸੀਗਾ, ਜਦੋਂ ਅੰਦਰੋਂ ਬੁਲਾ ਕੇ ਲਿਆਏ, ਜਿਹੜਾ ਉਹਨਾਂ ਨਾਲ ਮ- ਕਾਲਾ ਸਿੰਘ ਦੇ ਨਾਲ ਦੂਜਾ ਵਿਅਕਤੀ ਸੀ, ਹੋਰ ਮੁੰਡਾ ਜੀ, ਉਹਨਾਂ ਨੇ ਥੱਲੇ ਬੈਠ ਕੇ ਉਹਦੀ ਬਾਂਹ ਜਦੋਂ ਫੜੀ, ਉਹਨੂੰ ਥੱਲੇ ਸਿੱਟ ਲਿਆ ਜੀ। ਉਹ ਮੁੰਡੇ ਦੇ ਉੱਪਰ, ਹਰਪ੍ਰੀਤ ਸਿੰਘ ਦੇ ਉੱਪਰ ਉਹਨਾਂ ਨੇ ਹਮਲਾ ਕੀਤਾ ਜਦੋਂ ਜੀ, ਆਹ ਲੱਤ ਦੇ ਉੱਤੇ ਉਹਨਾਂ ਦੀ ਪਿੰਜਣੀ ਵੱਢ ਦਿੱਤੀ ਸਾਰੀ ਜੀ।
ਜਦੋਂ ਪਿੰਜਣੀ ਵੱਢੀ ਜੀ ਉਹਨਾਂ ਨੇ ਖੱਬੀ ਲੱਤ ਦੀ, ਤਾਂ ਉਹਨਾਂ ਦੇ ਉੱਪਰ ਜੀ ਫਿਰ ਛਾਤੀ ਦੇ ਵਿੱਚ ਇੱਟਾਂ ਮਾਰੀਆਂ। ਸਰਦਾਰ ਕਾਲਾ ਸਿੰਘ ਜੀ ਵੱਲੋਂ ਮ- ਮਾਰੀਆਂ ਗਈਆਂ ਇੱਟਾਂ। ਅੱਜ ਉਹ ਆਪਣੇ ਪਿੰਡ ਦਾ ਨੌਜਵਾਨ ਹੈਗਾ, ਉਹ ਇੱਟਾਂ ਵੀ ਤੁਸੀਂ ਮੌਜੂਦ ਮੌਕੇ ਤੇ ਦੇਖ ਸਕਦੇ ਹੋਗੇ। ਤੇ ਜਦੋਂ ਉਹਨਾਂ ਨੇ ਮਾਰਿਆ ਜੀ, ਫਿਰ ਉਹ ਜ- ਉਹਨਾਂ ਦੇ ਮਾਤਾ ਜੀ, ਸਰਦਾਰ ਹਰਪ੍ਰੀਤ ਸਿੰਘ ਦੇ ਮਾਤਾ ਜੀ ਨੇ ਸ਼ੀਸ਼ੇ ਦੇ ਵਿੱਚ ਇੱਟ ਮਾਰੀ ਜੀ। ਉਹਨਾਂ ਨੇ ਜਦੋਂ ਸ਼ੀਸ਼ਾ ਭੰਨਿਆ, ਫਿਰ ਹਰਪ੍ਰੀਤ ਸਿੰਘ ਨੇ ਭੱਜ ਕੇ ਉਹਨਾਂ ਦੇ ਸ਼ੀਸ਼ੇ ਦੇ ਵਿੱਚ ਡਾਂਗ ਮਾਰੀ ਜੀ। ਉਹਨਾਂ ਨੇ ਪਿਛਲਾ ਸ਼ੀਸ਼ਾ ਭੰਨਿਆ ਤੇ ਸਾਈਡ ਵਾਲਾ ਬੈਕ ਤਾਕੀ ਦਾ ਸ਼ੀਸ਼ਾ ਭੰਨਿਆ ਜੀ, ਕਨੈਕਟਰ ਸਾਈਡ ਦਾ, ਲੈਫਟ ਸਾਈਡ ਦਾ। ਤੋਂ ਜਦੋਂ ਉਹਨਾਂ ਨੇ ਦੁਬਾਰੇ ਸਿੱਧਾ ਲੰਘੇ ਦੁਬਾਰਾ, ਫਿਰ ਉਹਨਾਂ ਨੇ ਪੂਰੀ ਤੇਜ਼ ਗੱਡੀ ਭਜਾ ਕੇ, ਘੱਟੋ ਘੱਟ ਸੌ ਦੀ ਸਪੀਡ ਹੋਣੀ, ਉਹ ਸਿੱਧੀ ਲੈ ਕੇ ਗਏ ਨੇ ਜੀ। ਫਿਰ ਉਧਰੋਂ ਜਦੋਂ ਫੇਰ ਆਏ, ਇੱਥੇ ਸਰਦਾਰ ਸਤਨਾਮ ਸਿੰਘ ਸੀ, ਸਨ of Dayal Singh ji ਖੜੇ ਨੇ ਉਰੇ, ਤੇ ਮੈਂ ਖੜਾ ਆਪ ਖੁਦ ਮੌਜੂਦ ਜੀ, ਗੁਰੂ ਘਰ ਦਾ ਗ੍ਰੰਥੀ, ਤੇ ਨਾਲ ਹਰਪ੍ਰੀਤ ਸਿੰਘ ਜੀ ਖੜੇ ਨੇ ਉਰੇ ਜੀ। ਤੇ ਉਹਨਾਂ ਦੇ ਉੱਤੇ ਲਿਆ ਕੇ ਗੱਡੀ ਚੜਾਈ ਉਹਨਾਂ ਨੇ, ਦੁਬਾਰੇ ਫੈ- ਬੇ- ਫੇਰ ਦੁਬਾਰੇ ਬੈਕ ਕੀਤੀ, ਦੁਬਾਰੇ ਫੇਰ ਗੱਡੀ ਦੁਬਾਰੇ ਚੜਾਈ ਉਹਨਾਂ ਦੇ ਉੱਪਰ ਜੀ। ਫਿਰ ਉਹਨਾਂ ਨੇ ਉਹ ਗੱਡੀ ਦੁਬਾਰੇ ਬੈਕ ਲੈ ਕੇ ਗਏ ਨੇ ਉਹ ਸੂਏ ਤੱਕ ਜੀ। ਫਿਰ ਉੱਥੋਂ ਤੋਂ ਖੜ ਕੇ ਆ ਜਿੱਥੇ ਆਪਣੇ ਥਾਣੇ ਆ ਖੜੀ ਸਕਾਰਪੀਓ ਗੱਡੀ ਖੜੀ ਹੈ ਜੀ, ਇੱਥੇ ਖੜ ਕੇ ਫਿਰ ਉਹਨਾਂ ਨੇ ਉਹ ਸਾਹਮਣੇ ਕੰਧ ਦੇ ਉੱਪਰ ਹਵਾਈ ਫਾਇਰ ਕੀਤਾ ਜੀ।
ਅੱਛਾ, ਫਾਇਰ ਵੀ ਮਾਰਿਆ?
ਹਾਂਜੀ, ਫਾਇਰ ਕੀਤਾ, ਤੁਸੀਂ ਸਾਹਮਣੇ ਦੇਖ ਸਕਦੇ ਹੋਗੇ।
ਅੱਛਾ ਜੀ।
ਤੇ ਫਿਰ ਇੱਕ ਉਹਨਾਂ ਨੇ ਇੱਧਰ ਫਾਇਰ ਕੀਤਾ, ਦੋ ਫਾਇਰ ਕੀਤੇ ਨੇ ਜੀ।
ਕਾਹਦੇ ਨਾਲ ਕੀਤਾ ਸੀ ਫਾਇਰ, ਕਿਹੜੀ ਗੱਲ?
ਦਨਾਲੀ ਸੀ ਉਹਨਾਂ ਕੋਲ ਜੀ ਵੱਡੀ।
ਅੱਛਾ, ਨਾਲ। ਅੱਛਾ ਜੀ।
ਤੇ ਜਦੋਂ ਉਹਨਾਂ ਨੇ ਫਾਇਰ ਕੀਤੇ ਦੋ ਜੀ, ਅਸੀਂ ਭੱਜ ਕੇ ਅੰਦਰ ਵੜ ਗਏ ਜੀ ਜਦੋਂ ਫਾਇਰ ਕੀਤਾ ਉਹਨਾਂ ਨੇ। ਤੇ ਜਦੋਂ ਅਸੀਂ ਫੇਰ ਦੁਬਾਰੇ ਬਾਹਰ ਨਿਕਲੇ ਜੀ, ਫਿਰ ਉਹਨਾਂ ਨੇ ਲਿਆ ਕੇ ਫਿਰ ਇੱਥੇ ਇੱਟਾਂ ਉੱਟਾਂ ਬਰਸਾਈਆਂ ਆਮ ਉਹ ਸਰਦਾਰ ਹਰਪ੍ਰੀਤ ਸਿੰਘ ਮਾਂ ਦੇ ਉੱਤੇ ਇੱਟਾਂ ਮਾਰੀਆਂ ਆ ਬੈਠੇ ਨੇ, ਤੇ ਉਹਨਾਂ ਦੇ ਪੀ- ਭਰਾ ਦੇ ਉੱਪਰ, ਇਹ ਸਰਦਾਰ ਪ੍ਰਿੰਸ ਸਿੰਘ ਦੇ ਉੱਪਰ ਇੱਟਾਂ ਮਾਰੀਆਂ ਜੀ।
ਟੋਟਲ ਕਿੰਨੇ ਬੰਦੇ ਬਾਬਾ ਜੀ?
ਚਾਰ ਸੀ ਜੀ, ਇੱਕ ਆਪਣੇ ਪਿੰਡ ਦਾ ਗਾ ਜੀ, ਤਿੰਨ ਬਾਹਰੋਂ ਸੀ ਜੀ। ਜੋ ਸਾਹਮਣੇ ਆਉਣਗੇ ਤਾਂ ਉਹਨਾਂ ਦੀ ਆਪਾਂ ਪਛਾਣ ਕਰ ਸਕਦੇ ਆਂਗੇ। ਤੇ ਗੱਡੀ ਨੰਬਰ ਆਪਣੇ ਕੋਲ ਹੈਗਾ, ਉਹ ਹਰਿਆਣਾ ਨੰਬਰ ਗੱਡੀ ਹੈ ਜੀ। ਸਾਰੇ ਨਗਰ ਦੀ ਇਹੀ ਮੰਗ ਆ ਤੇ ਉਹਨਾਂ ਦੇ ਨਾਲ ਜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਪ੍ਰਸ਼ਾਸਨ ਵੱਲੋਂ ਕਾਰਵਾਈ ਕਰਕੇ ਉਹਨਾਂ ਦੇ ਨਾਲ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਸੁਣਾਈ ਜਾਵੇ ਜੀ। ਧੰਨਵਾਦ ਜੀ।